ਇੱਕ ਵਾਰ ਫਿਰ ਤੋਂ ਚਾਇਨਾ ਦੀ ਖੂਨੀ ਡੋਰ ਨੇ ਦੋ ਧੀਆਂ ਤੋਂ ਉਸ ਦਾ ਬਾਪ ਖੋ ਲਿਆ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਤਸਵੀਰਾਂ ਨਹੀਂ ਦੇਖ ਹੁੰਦੀਆਂ ਅਤੇ ਧੀਆਂ ਨੇ ਹੱਥ ਜੋੜ ਕੇ ਸਰਕਾਰ ਕੋਲੋਂ ਮਦਦ ਦੀ ਅਪੀਲ ਕੀਤੀ ਹੈ ਦੱਸਿਆ ਕਿ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਡਾਕਟਰ ਸ਼ਮਸ਼ੇਰ ਸਿੰਘ ਜੋ ਕਿ ਰੋਜ਼ ਦੀ ਤਰ੍ਹਾਂ ਆਪਣੀ ਡਿਊਟੀ ਤੇ ਜਾ ਰਿਹਾ ਸੀ ਰਸਤੇ ਵਿੱਚ ਪੁਲ ਦੇ ਉੱਪਰ ਉਸੇ ਗਲ ਚਾਈਨਾ ਦੇ ਡੋਰ ਪੈ ਜਾਂਦੀ ਹੈ ਜਿਸ ਦੇ ਨਾਲ ਉਸ ਦਾ ਗਲਾ ਵੱਢਿਆ ਗਿਆ ਤੇ ਉਸ ਨੂੰ ਹਸਪਤਾਲ ਲੈ ਜਾਂਦਾ ਗਿਆ ਜਿੱਥੇ ਕਿ ਉਸ ਦੀ ਮੌਤ ਹੋ ਗਈ। ਸ਼ਮਸ਼ੇਰ ਸਿੰਘ ਦੀਆਂ ਦੋ ਬੇਟੀਆਂ ਨੇ ਇੱਕ 5 ਸਾਲ ਦੀ ਤੇ ਇੱਕ ਛੋਟੀ ਹੈ। ਜਿਹਦੇ ਚੱਲਦੇ ਘਰ ਦੇ ਵਿੱਚ ਇਕੱਲਾ ਉਹੀ ਕਮਾਉਣ ਵਾਲਾ ਸੀ ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਤੇ ਚਿੰਤਾ ਦੇ ਵਿੱਚ ਨੇ ਕਿ ਹੁਣ ਉਹਨਾਂ ਦੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਆਓ ਸੁਣਦੇ ਹਾਂ ਪੀੜਤ ਪਰਿਵਾਰ ਦਾ ਕੀ ਕਹਿਣਾ। ਫਲਾਈਓਵਰ ਅਲਫਾ 1 ਦੇ ਫਲਾਈਓਵਰ ਤੇ ਉੱਥੇ ਜਾਣ ਦੇ ਸੀ ਉੱਥੇ ਕਿਤੇ ਗੁੱਡੀਆਂ ਉੜਦੀਆਂ ਪਈਆਂ ਸੀ ਉਹ ਗੁੱਡੀ ਦੇ ਨਾਲ ਡੋਰਾ ਆੜੀ ਆ ਡੋਰਾ ਆੜੀ ਉਹਨਾਂ ਦੇ ਗਲੇ ਦੇ ਵਿੱਚ ਗਲੇ ਦੇ ਵਿੱਚ ਉੜਨ ਨਾਲ ਉਹਨਾਂ ਨੇ ਆਪਣਾ ਮੋਟਰਸਾਈਕਲ ਖਿਲਾ ਰਿਆ ਏ ਉਹ ਲੋ ਤੇ ਹੈਲਮਟ ਲਾਇਆ ਏ ਹੈਲਮਟ ਲਾ ਕੇ ਉਂਗਲਾਂ ਨਾਲ ਵੇਖਿਆ ਏ ਉਂਗਲਾਂ ਨਾਲ ਆ ਡੋਰਾ ਫੜੀ ਆ ਡੋਰਾ ਫੜ ਕੇ ਸਾਈਡ ਤੇ ਰੱਖੀ ਆ ਫਿਰ ਚੱਲ ਮੈਂ ਡੋਰਾ ਕੱਢ ਲੈਣਾ ਦੂਜੇ ਪਾਸੇ ਗੱਡੀ ਆਈ ਆ ਗੱਡੀ ਦੇ ਟਾਇਰ ਨਾਲ ਡੋਰਾ ਆੜੀ ਆ ਉਹ ਡੋਰਾ ਆੜਨ ਨਾਲ ਉਹਨਾਂ ਦਾ ਜਾਦਾ ਹੀ ਗਲਾ ਕੱਟਿਆ ਗਿਆ ਵਾ ਲਹੂ ਲਵਾਨ ਹੋਏ ਪਏ ਸੀ ਸਾਨੂੰ ਕੋ ਤਾਂ ਫੋਨ ਨਾ ਜਦੋਂ ਤੂੰ ਲੱਕ ਦੇਖਿਆ ਕੀ ਹਾਲਾਤ ਕੀ ਸਾਂ ਦੇ ਸਾਨੂੰ ਨ ਬੜੀ ਦੇਰ ਬਾਅਦ ਫੋਨ ਆਇਆ ਵੀ ਜੀ ਅਸੀਂ ਤੇ ਹਸਪੀਟਲ ਪਹੁੰਚੇ ਆ ਤੇ ਹਸਪੀਟਲ ਵਾਲਿਆਂ ਨੇ ਸਾਨੂੰ ਕੁਛ ਦੇ ਰੇ ਵੀ ਦੱਸ ਦੋ ਉਹਨਾਂ ਦੀ ਕੀ ਕੰਡੀਸ਼ਨ ਆ ਕੀ ਦੱਸ ਦੋ ਵੀ ਕੀ ਕੰਡੀਸ਼ਨ ਹਸਪੀਟਲ ਵਾਲਿਆਂ ਨੇ ਸਾਨੂੰ ਕੁਛ ਨਹੀਂ ਦੱਸਿਆ ਜਦੋਂ ਉਹਨਾਂ ਦੀ ਡੈੱਡ ਬੋਡੀ ਲਿਆ ਕੇ ਰੱਖ ਦਿੱਤੀ ਆਂਦੇ ਤੇ ਖਤਮ ਹੋ ਚੁੱਕੇ ਨੇ ਨੇ ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਇਨ ਬਾਅਦ ਸਾਨੂੰ ਜਿਹੜੀਆਂ ਕੁੜੀਆਂ ਵਿਚਾਰੀਆਂ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਉਹਨਾਂ ਬੇਟੀਆਂ ਦੇ ਜੋ ਵੀ ਸੀ ਉਹ ਸਾਡੇ ਲਈ ਫਰਿਸ਼ਤਾ ਹੀ ਬਣ ਕੇ ਆਈਆਂ ਅਸੀਂ ਦੋ ਜਾਣੀਆਂ ਜਿਨ੍ਹਾਂ ਨੇ ਮੇਰੇ ਹਸਬੰਦ ਨੂੰ ਹਸਪੀਟਲ ਪਹੁੰਚਾਇਆ ਵਾ ਜਿਨ੍ਹਾਂ ਨੇ ਆਪਣੀਆਂ ਚੁੰਨੀਆਂ ਲਾ ਕੇ ਉਹਨਾਂ ਦੇ ਗਲਾ ਨੂੰ ਬਗਲ ਨੂੰ ਬੰਨਿਆ ਵਾਂ ਜਿਨ੍ਹਾਂ ਨੇ ਉਹਨਾਂ ਨੂੰ ਖੂਨ ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਦਾ ਖੂਨ ਜਦ ਇਹਨਾਂ ਦਾ ਮੋਟਰਸਾਈਕਲ ਐਕਟਿਵ ਕੁੜੀਆਂ ਦੇ ਐਕਟਿਵਾ ਬੈਗ ਸਾਰਾ ਲੌ ਲਵਾ ਆਂਦੇ ਪੁੱਲ ਦੇ ਉੱਤੇ ਵੀ ਲੌ ਲੌ ਹੋਇਆ ਪਿਆ ਬਸ ਕਿਸੇ ਨੇ ਹੈਲਪ ਨਹੀਂ ਕੀਤੀ ਜੇ 10 ਮਿੰਟ ਮੇਰੇ ਘਰ ਵਾਲੇ ਦੀ ਹੈਲਪ ਕਰ ਦਿੰਦੇ ਉਹਨੂੰ ਪਹੁੰਚਾ ਦਿੰਦੇ ਸ਼ਾਇਦ ਮੇਰਾ ਘਰ ਵਾਲਾ ਬਚ ਜਾਂਦਾ ਅੱਜ ਕੋਈ ਨਹੀਂ ਰੁਕਿਆ ਆਂਦੇ ਕੋਈ ਨਹੀਂ ਰੁਕਿਆ ਉੱਥੇ ਕਿ ਲੱਗਦਾ ਕੋਈ ਮਤ ਕਰ ਦਿੰਦਾ ਜਾਂ ਗੱਡੀ ਖਿਲਾ ਦਿੰਦਾ ਕਹਿੰਦਾ ਬਾਈ ਦੁਨੀਆ ਦੀ ਹਾਂਜੀ ਰੋਕ ਦਿੰਦੇ ਕੋਈ ਤੇ ਫਿਰ ਭਾਵੇਂ ਬਚ ਜਾਂਦੀ ਇਹਨਾਂ ਨੇ ਤੇ ਆਪ ਆਪਣੇ ਮੂੰਹ ਵਿੱਚ ਮੇਰੇ ਹਸਬੰਦ ਨੇ ਕਿਹਾ ਮੈਨੂੰ ਹਸਪੀਟਲ ਪਹੁੰਚਾ ਦਿਓ ਮੈਨੂੰ ਹਸਪੀਟਲ ਪਹੁੰਚਾ ਦਿਓ ਪਰ ਕੁੜੀਆਂ ਨੇ ਬਹੁਤ ਤਰਲੇ ਲਏ ਲੋਕਾਂ ਦੇ ਕਿਸੇ ਨੇ ਨਹੀਂ ਸੁਣੀ ਕਿਸੇ ਨੇ ਨਹੀਂ ਸੁਣੀ ਉਹ ਵਿਚਾਰੀਆਂ ਨੇ ਤਰਲੇ ਕੱਢਦੀਆਂ ਰਹੀਆਂ ਵਾ ਜੇ ਕੋਈ 10 ਮਿੰਟ ਸੋਲਣ ਦਾ ਫਰਸਟ ایڈ ਮਿਲ ਜਾਂਦੀ ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ ਜਦ ਇਹਨਾਂ ਦੇ ਪਾਪਾ ਬਚ ਜਾਂਦੇ ਅੱਜ ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਕੋਲ ਇਹੋ ਹੀ ਮੰਗ ਕਰਦੇ ਆ ਕਿ ਇਹ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਚਾਈਨਾ ਡੋਰ ਨੂੰ ਪੱਕਾ ਹੀ ਬੈਨ ਕਰ ਦਿੱਤਾ ਜਾਵੇ ਜੋ ਕਿ ਅੱਜ ਅੱਗੇ ਤੋਂ ਕੋਈ ਵੀ ਇਹੋ ਜਿਹਾ ਹਾਸਾ ਨਾ ਹੋਵੇ ਪਪਾ ਦਾ ਕੀ ਨਾਮ ਹੈ ਮੇਰੇ ਪਪਾ ਦਾ ਨਾਮ ਸੰਤ ਸੇ ਸਿੰਘ ਦਾ ਸੰਤ ਸੇ ਸਿੰਘ ਤੇ ਕੀ ਹੋਇਆ ਸੀ ਪਪਾ ਨੂੰ ਮੇ ਜੀਰੋ ਮੇਰੇ ਪਾਪਾ ਜਾਣਦੇ ਹੀ ਤੇ ਜੀਰੋ ਉਹਨਾਂ ਦੇ ਇੱਥੇ ਗਲੇ ਲੱਗੇ ਡੋਰ ਲੱਗੀ ਤੇ ਉਹਨਾਂ ਨੂੰ ਲੱਗਾ ਕਿ ਆ ਮੱਛਰੇਗਾ ਵਾ ਜੀਰੋ ਹਲ ਮਤਲਾਂ ਲੱਗੇ ਤੇ ਫਿਰ ਉਹਨਾਂ ਦੇ ਗੋਰ ਦੇ ਗਲੇ ਤੇ ਆਰ ਗਈ ਤੇ ਫਿਰ ਜੋ ਉਹ ਗਿਆ ਤੇ ਰਾਂਦੀ ਕੋਲਸ ਗੰਦੇ ਪਿੱਛੇ ਹੀ ਗੱਡੀ ਆ ਗਈ ਤੇ ਫਿਰ ਉਹ ਤੇ ਫਿਰ ਗੱਡੀ ਵਾਲੇ ਕੋਤੇ ਹੀ ਨਾ ਟੰਕ ਗਏ ਫਿਰ ਦੋ ਕੁੜੀਆਂ ਆਈਆਂ ਇੱਕ ਵਾਰ ਤੋਂ ਉਹਨਾਂ ਨੇ ਪਾਪਾ ਦੀ ਮਦਦ ਕੀਤੀ ਪਰ ਕੋਈ ਗੱਡੀ ਨਹੀਂ ਰੋਕਦਾ ਸੀ ਕੋਈ ਹੈਲਪ ਨਹੀਂ ਕਰਨ ਦੇ ਸੀ ਮੇਰੇ ਪਾਪਾ ਦੀ ਜੇ ਕੋਈ ਜੇ ਕੋਈ ਤੇ ਰੋਕ ਦਿੰਦਾ ਤਾਂ ਫੇਰ ਮੇਰੇ ਪਾਪਾ ਦੀ ਜਾਨ ਬਚ ਜਾਂਦੀ ਆਈ ਖੇਡਦੇ ਆਈ ਮਸਤੀ ਕਰਦੇ ਪਰ ਨ ਕਿਸੇ ਨੇ ਨਹੀਂ ਰੋਕੀ ਜੇ ਲਗਦਾ ਲੋਕਾਂ ਨੂੰ ਇਨਸਾਨੀਤ ਦਿਖਾਉਣੀ ਚਾਹੀਦੀ ਸੀ ਖੜਾ ਕੇ ਗੱਡੀ ਉਹਨਾਂ ਨੂੰ ਹੱਥਾਂ ਲੈ ਕੇ ਜਾਣਾ ਚਾਹੀਦਾ ਸੀ ਯੈਸ ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ ਸੀ ਮੈਂ ਚਾਹਣਾ ਚੰਦੀ ਆ ਕਿ ਜਿੱਦ ਤੂੰ ਚਾਈਨਾ ਦੋਸ ਬੰਦੀ ਕਾ ਦੋਗੇ ਰੋਜ ਵਾਸਤੇ ਤੇ ਫੇਰ ਕੀ ਹੋ ਚੱਲਿਆ ਵਾ कंपनियों वाले नो कह दो जे एक वा जे कुछ दिन वास्ते काटी या फिर एक दिन वास्ते काटी तो फिर क्या हो सकता वा जेड़े डोंदे ने जहां डोदना ओना नु की कहना चाहोगे ओना नु मैं कहना चाहनी वा जे तुई चाइना दो दाई ते फे ते फे जे तादी फैमिली विचो कोई चली गया ते फे तुही भी आप कहना वा की चाइना दो बंद हो जाए चाइना दो बंद हो जाए ओ की काम की करते हो हूं शमशेर सिंह के अर्थीज हॉस्पिटल डॉक्टर है के मतलब करदे सेवा ਸਟਾਫ ਨਰਸ ਜਿੰਨਾ ਕਰਦੇ ਉਹ ਕਰਦੇ ਸਾਰਾ ਐਮਰਜੈਂਸੀ ਦਾ ਸਾਰਾ ਕੰਮ ਇਹਨਾਂ ਕੋਲ ਸੀ ਕਿੰਨੇ ਬੱਚੇ ਸੀ ਇਹਨਾਂ ਦੇ ਦੋ ਗੁੜੀਆਂ ਬੱਚੀਆਂ ਛੋਟੀਆਂ ਹੀ ਆ ਇੱਕ ਦੋ ਦੀ ਚੌਂਗੀ ਦੀ ਛੋਟੀ 2 3 ਸਾਲ ਦੀ ਆ ਦੂਜੀ 7 ਸਾਲ ਦੀ ਹੈ ਇਹ ਚਾਈਨਾ ਡੋਰ ਨਾਲ ਜਿਹੜੀ ਟੰਗਾ ਲਾਦੇ ਆ ਬਾਹਰ ਰਵਿਣੀ ਆ ਗਈ ਇਹਦੇ ਜੂਨ ਮਹੀਨਾ ਚਾਰਿਆ ਗਰਮੀਆਂ ਇਹ ਕੀ ਕਹ ਦਸੀ ਜਿਹੜੇ ਦੇ ਇੱਕ ਬਹੁਤ ਜਿਆਦਾ ਸ਼ੌਂਕੀ ਆ ਉਹ ਇਹੋ ਜਿਹਾ ਕੰਮ ਕਰਦੇ ਨੇ ਤੇ ਇਹ ਕੋਈ ਫੰਕਸ਼ਨ ਜਾਂ ਮੇਲਾ ਤਿਆਰ ਤੋੜਾਗਾ ਆਵੇਂ ਲੋਕੀ ਦੁਬਾਰਾ ਵਿਲੇ ਲੋਕ ਇੱਕ ਅਮਾਨ ਤਰਪਿੰਦੇ ਆ ਇਹਨਾਂ ਨੂੰ ਚਾਹੀਦਾ ਵੀ ਤੁਸੀਂ ਬਿਲਕੁਲ ਨਾ ਇਹ ਕੰਮ ਕਰੋ ਔਰ ਕੋਈ ਸ਼ੌਂਕ ਪਾਲ ਲਓ ਇਹ ਕਿਉਂ ਇਹੋ ਜਿਹਾ ਤੁਸੀਂ ਮਤਲਬ ਕੰਮ ਕਰਦੇ ਜੇ ਅੱਗੋ ਪਿਛੋਂ ਵੀ ਤੁਸੀਂ ਜੋ ਸਵੇਰ ਤੋਂ ਲੈ ਕੇ ਇੱਥੇ ਵੀ ਵੇਖਿਆ ਇੱਥੇ ਵੀ ਸਵੇਰ ਸਵੇਰ ਪਤੰਗ ਬਾਜ਼ੀਆਂ ਹੁੰਦੀ ਹੁੰਦੀ ਆ ਛੜਤਾਂ ਲਾ ਲਾ ਕੇ ਪਤੰਗ ਬਾਜ਼ੀਆਂ ਕਰਦਾ ਲੋਕਾਂ ਦੇ ਗਲੇ ਵੱਡੰਦੇ ਲੋਕਾਂ ਦੇ ਜਿੰਨੇ ਪੰਛੀ ਜਾਨਵਰ ਸਭ ਮਾਰਨਦੇ ਆ ਕੀ ਪੀੜ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਇੱਕ ਤੇ ਆਹ ਚੈਨਾ ਡੋਰ ਬੰਦ ਕੀਤੀ ਜਾਵੇ ਬਾਦ ਤੋਂ ਬਾਦ ਕਰਾਓ ਸ਼ਕਤੀ ਨਾਲ ਕਰਾਓ ਦੂਜਾ ਤੁਸੀਂ ਜੇ ਤੜ ਕੋ ਨਹੀਂ ਬੰਨਦੇ ਘਰ ਤੋਂ ਘਟ ਐਲੀਵੇਟਰ ਰੋਡ ਤੇ ਤੁਸੀਂ ਸਾਈਡਾਂ ਤੇ ਤਾਰਾਂ ਲਾ ਦਿਓ ਜਿਹੜੀ ਡੋਰ ਉਤੋਂ ਦੀ ਨੰਗ ਜਿਹੜੀ ਜਿਹੜੀ ਮੋਟਰਸਾਈਕਲ ਤੇ ਜਾਣ ਵਾਲਾ ਗਰੀਬ ਆਦਮੀ ਆ ਉਹ ਤੇ ਬਚ ਜਾਵੇ ਖੈ ਦੇਖਿਆ ਜਾਵੇ ਤਾਂ ਬੇਸ਼ੱਕ ਇਸ ਖੂਨੀ ਡੋਰ ਦੇ ਉੱਤੇ پابੰਦੀ ਲਗਾਈ ਗਈ ਆ ਪਰ ਦੇਖਿਆ ਜਾ ਰਿਹਾ ਫਿਰ ਵੀ ਇਸ ਦੇ ਉੱਤੇ ਪੱਕੀ ਪਾਬੰਦੀ ਨਾ ਲੱਗਦੇ ਹੋਏ ਆਏ ਦਿਨ ਜਿਹੜੀਆਂ ਕਿ ਇਨ੍ਹਾਂ ਚਾਈਨਾ ਡੋਰ ਦੇ ਨਾਲ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ